ਆਸਣ ਦਾ ਜਾਪ। ਓਮ ਸਤ ਕੀ ਧਰਤੀ, ਸਤ ਕਾ ਆਕਾਸ਼, ਸਤ ਕੀ ਮਾਲਾ, ਸਤ ਕਾ ਜਾਪ, ਸਤ ਕਾ ਧਾਗਾ, ਸਤ ਕਾ ਸੂਤ, ਊਪਰ ਆਏ ਬੈਠੇ ਅਵਧੂਤ। ਆਸਣ ਬ੍ਰਹਮਾ, ਆਸਣ ਇੰਦ, ਆਸਣ ਗੋਪੀ ਤੇ ਗੋਬਿੰਦ। ਕਣਕ ਕਾਮਣੀ ਔਰ ਮ੍ਰਿਗਸ਼ਾਲਾ, ਆਸਣ ਬੈਠੇ ਸ਼੍ਰੀ ਚੰਦਰ ਬਾਲਾ। ਜੋ ਨਾ ਜਾਣੇ ਆਸਣ ਕਾ ਜਾਪ, ਤਾ ਕਾ ਮੁਖ ਦੇਖੇ ਲਾਗੇ ਪਾਪ। ਜੋ ਜਾਣੇ ਆਸਣ ਕਾ ਜਾਪ, ਮਿਟ ਜਾਏ ਜਨਮ ਜਨਮ ਕੇ ਪਾਪ। ਆਸਣ ਛੋੜ ਸਿੰਘਾਸਣ ਬੈਠਾ, ਬੈਠਾ ਗੁਰ ਕੀ ਛਾਇਆ। ਪੰਜ ਤਤ ਲੈ ਆਸਣ ਬੈਠਾ, ਗੁਰ ਕਾ ਸ਼ਬਦ ਕਮਾਇਆ। ਪੜੇ ਸ਼ਬਦ ਜੋ ਆਸਣ ਬਹੇ, ਨਾਨਕ ਤਾ ਕਾ ਦਾਸ ਇਹ। ਸਾਡਾ ਸਰੀਰ ਦੋ ਚੀਜ਼ਾਂ ਦਾ ਸੁਮੇਲ ਹੈ, ਤਨ ਅਤੇ ਮਨ। ਚਿੱਤ, ਸੁਰਤ, ਬੁੱਧੀ ਅੱਗੇ ਮਨ ਦੇ ਹੀ ਰੂਪ ਹਨ। ਤਨ ਦੀ ਖੁਰਾਕ ਭੋਜਨ ਹੈ ਅਤੇ ਮਨ ਦੀ ਖੁਰਾਕ ਨਾਮ, ਨਾਮ ਜਪਣਾ। ਖਾਧੀ ਹੋਈ ਖੁਰਾਕ, ਖਾਧਾ ਹੋਇਆ ਭੋਜਨ ਅਗਰ ਪਚ ਜਾਵੇ ਤਾਂ ਐਨਰਜੀ ਬਣਦੀ ਹੈ। ਸਰੀਰ ਦੌੜਦਾ ਹੈ, ਭੱਜਦਾ ਹੈ, ਤੁਰਦਾ ਹੈ, ਕਿਰਤ ਕਰਦਾ ਹੈ ਅਤੇ ਮਨ ਅਗਰ ਨਾਮ ਜਪਦਾ ਹੈ ਤਾਂ ਆਨੰਦਿਤ ਅਵਸਥਾ ਵਿੱਚ ਚਲਾ ਜਾਂਦਾ ਹੈ। ਸੋ ਸੰਤ ਜਨ ਫਰਮਾਉਂਦੇ ਹਨ, 10 ਮਿੰਟ ਸਵੇਰੇ ਅੰਮ੍ਰਿਤ ਵੇਲੇ ਅਤੇ 10 ਮਿੰਟ ਰਾਤ ਨੂੰ ਸੌਣ ਤੋਂ ਪਹਿਲਾਂ ਚੌਂਕੜਾ ਮਾਰ ਕੇ ਨਾਮ ਜ਼ਰੂਰ ਜਪੋ। ਅਗਰ ਆਨੰਦ ਆਉਂਦਾ ਹੈ ਤਾਂ ਵਧਾਈ ਜਾਓ, ਨਹੀਂ ਤਾਂ ਘੱਟੋ ਘੱਟ 10 ਮਿੰਟ ਤਾਂ ਜ਼ਰੂਰ ਜਪੋ। ਇਹ ਇਨਸਾਨੀ ਜਾਮੇ ਵਿੱਚ ਆਏ ਹਰੇਕ ਆਤਮਾ ਦਾ ਫਰਜ਼ ਹੈ। ਵਾਹਿਗੁਰੂ, ਰਾਮ, ਹਰੀ, ਅੱਲਾਹੂ, ਕਰਤਾਰ, ਸਿਰਜਣਹਾਰ, ਨਿਰੰਕਾਰ, ਅਗੰਮ, ਅਨੀਲ, ਆਦਿ, ਅਨਾਦਿ, ਅਵਿਨਾਸ਼ੀ ਪਰਮ ਆਤਮਾ ਦਾ ਨਾਮ ਜਪੋ, ਆਪਣੇ ਗੁਰੂ ਜਨ ਦਾ ਨਾਮ ਜਪੋ ਅਤੇ ਅਗਰ ਇਹ ਆਸਣ ਦਾ ਮੰਤਰ ਜਪ ਕੇ ਫਿਰ ਨਾਮ ਜਪੋਗੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਇਸ ਲਈ ਦੁਬਾਰਾ ਆਸਣ ਮੰਤਰ ਸੁਣੋ, ਇਸ ਨੂੰ ਕੰਠ ਕਰੋ, ਇਸ ਨੂੰ ਲਿਖੋ ਅਤੇ ਪਰਮਾਤਮਾ, ਵਨ ਯੂਨੀਵਰਸਲ ਡਿਵਾਈਨ ਦਾ ਨਾਮ ਜਪ ਕੇ ਜੀਵਨ ਸਫਲ ਕਰੋ।
ਆਸਣ ਦਾ ਜਾਪ। ਓਮ ਸਤ ਕੀ ਧਰਤੀ, ਸਤ ਕਾ ਆਕਾਸ਼, ਸਤ ਕੀ ਮਾਲਾ, ਸਤ ਕਾ ਜਾਪ, ਸਤ ਕਾ ਧਾਗਾ, ਸਤ ਕਾ ਸੂਤ, ਊਪਰ ਆਏ ਬੈਠੇ ਅਵਧੂਤ। ਆਸਣ ਬ੍ਰਹਮਾ, ਆਸਣ ਇੰਦ, ਆਸਣ ਗੋਪੀ ਤੇ ਗੋਬਿੰਦ। ਕਣਕ ਕਾਮਣੀ ਔਰ ਮ੍ਰਿਗਸ਼ਾਲਾ, ਆਸਣ ਬੈਠੇ ਸ਼੍ਰੀ ਚੰਦਰ ਬਾਲਾ। ਜੋ ਨਾ ਜਾਣੇ ਆਸਣ ਕਾ ਜਾਪ, ਤਾ ਕਾ ਮੁਖ ਦੇਖੇ ਲਾਗੇ ਪਾਪ। ਜੋ ਜਾਣੇ ਆਸਣ ਕਾ ਜਾਪ, ਮਿਟ ਜਾਏ ਜਨਮ ਜਨਮ ਕੇ ਪਾਪ। ਆਸਣ ਛੋੜ ਸਿੰਘਾਸਣ ਬੈਠਾ, ਬੈਠਾ ਗੁਰ ਕੀ ਛਾਇਆ। ਪੰਜ ਤਤ ਲੈ ਆਸਣ ਬੈਠਾ, ਗੁਰ ਕਾ ਸ਼ਬਦ ਕਮਾਇਆ। ਪੜੇ ਸ਼ਬਦ ਜੋ ਆਸਣ ਬਹੇ, ਨਾਨਕ ਤਾ ਕਾ ਦਾਸ ਇਹ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ।